ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਿਮਰਨਜੀਤ ਮਾਨ ਦੇ ਦੋ ਚਮਚਿਆਂ ਦੀ ਗੱਲ ਕਰਨੀ ਹੈ। ਤੁਸੀਂ ਉਹਨਾਂ ਨੂੰ ਤੋਤੀ ਬਦਮਾਸ਼ ਵੀ ਕਹਿ ਸਕਦੇ ਹੋ, ਯਾਨੀ ਕਿ ਤੋਤੀ ਬਦਮਾਸ਼ ਇਹ ਵੀ ਕਹਿ ਸਕਦੇ ਹੋ। ਇਹ ਕੌਣ ਕੌਣ ਨੇ? ਇੱਕ ਤਾਂ ਰਫਤਾਰ ਰਾਏ, ਜਿਹਦੇ ਨਾਲ ਮੇਰਾ ਪਹਿਲਾਂ ਵੀ ਪੰਗਾ ਪਿਆ ਸੀ, ਤੇ ਇੱਕ ਭਾਨਾ ਸਿੱਧੂ, ਤੇ ਨਾਲ ਇੱਕ ਖੱਚ ਹੈਗਾ ਰਾਜ ਖਾਲਸਾ। ਪਹਿਲਾਂ ਗੱਲ ਕਰਦੇ ਹਾਂ ਰਫਤਾਰ ਦੀ, ਤੋਤੀ ਬਦਮਾਸ਼ ਦੀ। ਜਿਹੜਾ ਤੋਤੀ ਬਦਮਾਸ਼ ਹੈ, ਇਹਨੇ ਜਿਵੇਂ ਦੀਪ ਸਿੱਧੂ ਨੇ ਇੱਕ ਹੱਥ ਵਿੱਚ ਝਾੜੂ ਫੜਿਆ ਸੀ, ਇੱਕ ਹੱਥ ਵਿੱਚ ਸ੍ਰੀ ਸਾਹਿਬ ਫੜਿਆ ਸੀ, ਤੇ ਲੋਕਾਂ ਨੂੰ ਕਿਹਾ ਸੀ ਕਿ ਤੁਹਾਨੂੰ ਝਾੜੂ ਚਾਹੀਦਾ ਕਿ ਤੁਹਾਨੂੰ ਸ੍ਰੀ ਸਾਹਿਬ ਚਾਹੀਦੀ ਹੈ, ਕਿਰਪਾਨ ਚਾਹੀਦੀ ਹੈ। ਤੇ ਉਹੀ ਨਾਟਕਬਾਜ਼ੀ ਹੁਣ ਇੱਕ ਸਿਮਰਨਜੀਤ ਮਾਨ ਦੀ ਸਟੇਜ 'ਤੇ ਇਹ ਤੋਤੀ ਬਦਮਾਸ਼ ਜਾਣੀ ਕਿ ਰਫਤਾਰ ਰਾਏ ਨੇ ਕੀਤੀ ਹੈ। ਝਾੜੂ ਤੇ ਕਿਰਪਾਨ ਹੱਥ ਵਿੱਚ ਫੜੇ ਨੇ। ਇੱਕ ਨਾ ਥੋੜ੍ਹਾ ਜਿਹਾ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਹੈ ਕਿ ਇਹ ਸਿਮਰਨਜੀਤ ਮਾਨ ਵਰਗੇ ਨਾ ਇੱਕ ਮਿੰਟ ਲਾਉਂਦੇ ਨੇ ਟਰੱਕ ਵਿੱਚ ਗੱਡੀ ਮਾਰਨ ਵਾਸਤੇ। ਹਾਲਾਂਕਿ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਸੀ ਜਦੋਂ ਟਰੱਕ ਵਿੱਚ ਉਹਦੀ ਸਕਾਰਪੀਓ ਗੱਡੀ ਵੱਜੀ ਹੈ, ਉਦੋਂ ਬਾਅਦ ਉਹਨੂੰ ਸ਼ਹੀਦ ਬਣਾ ਦਿੱਤਾ ਸੀ ਅਤੇ ਬਾਅਦ ਉਹਨੇ ਇਲੈਕਸ਼ਨ ਜਿੱਤੀ ਸੀ। ਇਹ ਰਫਤਾਰ ਰਾਏ ਵਰਗੇ ਸ਼ੋਰ ਜਿਹੇ ਵੀ ਨਾ ਅਕਲ ਤੋਂ ਕੰਮ ਨਹੀਂ ਲੈਂਦੇ ਅਤੇ ਹੋਰ ਨੌਜਵਾਨਾਂ ਨੂੰ ਵੀ ਗੁੰਮਰਾਹ ਕਰਦੇ ਨੇ, ਅਤੇ ਐਕਸੀਡੈਂਟ ਕਰਾਉਣ ਲੱਗੇ ਇਹ ਸਿਮਰਨਜੀਤ ਮਾਨ ਵਰਗੇ ਕਾਕਾ ਮਿੰਟ ਲਾਉਂਦੇ ਆ, ਕਿਉਂਕਿ ਇਹਨਾਂ ਨੇ ਇਲੈਕਸ਼ਨ ਜਿੱਤਣੀ ਹੁੰਦੀ ਹੈ, ਇਹਨਾਂ ਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ। ਅਤੇ ਦੀਪ ਸਿੱਧੂ ਦੀ ਜਦੋਂ ਗੱਲਬਾਤ ਕਰਦਾ ਨਾ ਇਹ, ਉਦੋਂ ਕਈ ਬੰਦੇ ਉੱਥੇ ਖੜ੍ਹੇ ਹੱਸਦੇ ਵੀ ਹੈ ਅਤੇ ਕਮੈਂਟ ਵੀ ਕਰਦੇ ਨੇ ਕਿ ਕੀ ਇਹ ਲੋਕ ਆਪਣੇ ਆਪ ਨੂੰ ਸਮਝਦੇ ਆ। ਜਾਣੀ ਕਿ ਇਹ ਕਹਿ ਸਕਦੇ ਹਾਂ ਕਿ 2-4 ਦਿਨਾਂ ਦੇ ਵਿੱਚ ਇਹ ਰਫਤਾਰ ਰਾਏ ਵਰਗੇ ਦਾ ਵੀ ਕੋਈ ਨਾ ਕੋਈ ਐਕਸੀਡੈਂਟ ਕਰਵਾ ਕੇ ਅਤੇ ਨੌਜਵਾਨ ਸ਼ਹੀਦ ਜਾਂ ਤੋਤੀ ਬਦਮਾਸ਼, ਯਾਨੀ ਕਿ ਤੋਤੀ ਬਦਮਾਸ਼ ਦਾ ਕਤਲ ਕਰਕੇ ਸ਼ਹੀਦ ਬਣਾਇਆ ਜਾ ਸਕਦਾ ਹੈ, ਕਿਉਂਕਿ ਸਿਮਰਨਜੀਤ ਮਾਨ ਦੀ ਤਕਰੀਬਨ ਫਿਤਰਤ ਰਹੀ ਹੈ ਲੋਕਾਂ ਦੇ ਪੁੱਤ ਮਰਵਾ ਕੇ ਚੋਣਾਂ ਜਿੱਤਣ ਵਾਸਤੇ। ਇਹ ਤਾਂ ਹੈਗੀ ਹੈ ਰਫਤਾਰ ਰਾਏ ਦੀ ਗੱਲ, ਜਿਹੜਾ ਝਾੜੂ ਤੇ ਕਿਰਪਾਨ ਫੜ ਕੇ ਦੀਪ ਸਿੱਧੂ ਵਾਲੇ ਲੱਛਣ ਕਰਦਾ।
ਤੇ ਦੂਜੀ ਗੱਲ ਮੈਂ ਕਰਨੀ ਹੈ, ਜਿਹੜਾ ਭਾਨਾ ਸਿੱਧੂ ਹੈ ਤੇ ਰਾਜ ਖਾਲਸਾ, ਉਹ ਗੱਡੀ ਦੇ ਵਿੱਚ ਜਾਂਦੇ ਨੇ, ਉਹ ਵੀਡੀਓ ਵਾਇਰਲ ਹੁੰਦੀ ਹੈ। ਰਾਜ ਖਾਲਸਾ ਜਿਹੜਾ ਹੈ ਨਾ, ਉਹ ਭਾਨੇ ਸਿੱਧੂ ਨੂੰ ਕਹਿੰਦਾ ਕਰਮਜੀਤ ਅਨਮੋਲ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ, ਉਹਦੇ ਹੱਕ ਵਿੱਚ ਸਿੰਗਰ ਚੋਣ ਪ੍ਰਚਾਰ ਕਰਨ ਵਾਸਤੇ ਗਏ ਨੇ, ਉਹਨਾਂ ਬਾਰੇ ਕੀ ਕਹੋਗੇ? ਹੁਣ ਭਾਨਾ ਸਿੱਧੂ ਵੀ ਉੱਥੇ ਬਦਮਾਸ਼ੀ ਕਰਦਾ, ਕਹਿੰਦਾ ਇਹਨਾਂ ਸਿੰਗਰਾਂ ਦੇ ਛਿੱਤਰ ਮਾਰੋ ਫੜ ਕੇ, ਇਹ ਕੌਮ ਦੇ ਯੋਧੇ ਲਈ ਪ੍ਰਚਾਰ ਕਰਨ, ਜਾਣੀ ਕਿ ਅੰਮ੍ਰਿਤਪਾਲ ਖੱਚ ਲਈ ਪ੍ਰਚਾਰ ਕੀਤਾ ਜਾਵੇ, ਜਾਂ ਸਿਮਰਨਜੀਤ ਮਾਨ ਜਿਹੜਾ ਮੁੰਡੇ ਮਰਵਾਉਣ ਵਾਲਾ ਉਹਦੇ ਲਈ ਪ੍ਰਚਾਰ ਕੀਤਾ ਜਾਵੇ। ਜਿਹੜੇ ਲੱਖੇ ਸਿਧਾਣੇ ਨੇ ਇੱਕ ਉਹ ਪ੍ਰਚਾਰਕ ਦਾ ਗੋਲਡੀ ਦਾ ਕਤਲ ਕਰਵਾਇਆ ਸੀ, ਉਹਦੇ ਲਈ ਪ੍ਰਚਾਰ ਕੀਤਾ ਜਾਵੇ, ਗੈਂਗਸਟਰਾਂ ਲਈ ਪ੍ਰਚਾਰ ਕਰੋ। ਇਹਨਾਂ ਦਾ ਮਤਲਬ ਇਹ ਹੈਗਾ। ਸਾਡਾ ਕੋਈ ਕਰਮਜੀਤ ਅਨਮੋਲ ਦੇ ਨਾਲ ਜਾਂ ਹੋਰ ਕਿਸੇ ਕੈਂਡੀਡੇਟ ਨਾਲ ਕੋਈ ਮਤਲਬ ਨਹੀਂ ਕਿ ਕਿਹਦਾ ਪ੍ਰਚਾਰ ਕਰੋ ਕਿਹਦਾ ਨਾ ਕਰੋ। ਸਭ ਨੂੰ ਹੱਕ ਹੈ ਪ੍ਰਚਾਰ ਕਰਨ ਦਾ, ਸਭ ਨੂੰ ਹੱਕ ਹੈ ਇਲੈਕਸ਼ਨ ਲੜਨ ਦਾ। ਪਰ ਜਿਹੜੇ ਇਹ ਲੋਕ ਬਦਮਾਸ਼ੀ ਕਰਦੇ ਨੇ, ਇਹਨਾਂ ਦੇ ਛਿੱਤਰ ਜ਼ਰੂਰ ਫਿਰੇ, ਭਾਵੇਂ ਉਹ ਭਾਨਾ ਸਿੱਧੂ ਹੋਵੇ, ਭਾਵੇਂ ਰਾਜ ਖਾਲਸਾ ਹੋਵੇ, ਭਾਵੇਂ ਰਫਤਾਰ ਰਾਏ ਹੋਵੇ, ਕਿਉਂਕਿ ਇਹ ਚਮਚਾਗਿਰੀ ਕਰਦੇ ਨੇ। ਥੋੜ੍ਹੀ ਬਹੁਤੀ ਬੁਰਕੀ ਪਾਈ ਹੋਣੀ ਹੈ, ਔਰ ਜਦੋਂ ਲੋਕਾਂ ਤੱਕ ਇਹ ਗੱਲਬਾਤ ਪਹੁੰਚਦੀ ਹੈ ਫਿਰ ਰਿਐਕਸ਼ਨ ਤਾਂ ਹੁੰਦਾ ਹੀ ਹੈ। ਹੋਰ ਲੋਕ ਵੀ ਟੀਕਾ ਟਿੱਪਣੀ ਕਰਦੇ ਨੇ ਕਿ ਕਿਉਂ ਇੱਦਾਂ ਕਿਹਾ ਜਾਂਦਾ, ਫਿਰ ਇਹਨਾਂ ਦੇ ਮਿਰਚਾਂ ਲੜਦੀਆਂ ਨੇ, ਫਿਰ ਗਾਲੀ ਗਲੋਚ ਤੱਕ ਆਉਂਦੇ ਆ। ਹੁਣ ਇਹਨਾਂ ਕਤੀੜਾਂ ਨੂੰ ਪੁੱਛਣਾ ਹੋਵੇ ਵੀ ਤੁਸੀਂ ਕੌਣ ਹੁੰਦੇ ਹੋ ਸਿੰਗਰਾਂ ਦੇ ਛਿੱਤਰ ਫੇਰਨ ਵਾਲੇ? ਤੁਹਾਡੇ ਅੰਮ੍ਰਿਤਪਾਲ ਖੱਚ ਪਿੱਛੇ ਲਾ ਕੇ ਕਿਉਂ ਲੋਕ ਮਰਨ ਬਈ? ਯੋਧਾ ਹੈ ਕਿ ਅੰਮ੍ਰਿਤਪਾਲ, ਉਹਨੇ ਯੋਧਿਆਂ ਵਾਲਾ ਕਿਹੜਾ ਕੰਮ ਕੀਤਾ? ਜਾਂ ਸਿਮਰਨਜੀਤ ਮਾਨ ਨੇ ਕਿਹੜਾ ਕੰਮ ਕੀਤਾ ਕੌਮ ਲਈ, ਸਮਾਜ ਲਈ, ਰਾਜਨੀਤੀ ਲਈ? ਲੱਖੇ ਸਿਧਾਣੇ ਨੇ ਕਿਹੜਾ ਕੰਮ ਕੀਤਾ ਜਿਹਨੂੰ ਤੁਸੀਂ ਯੋਧੇ ਕਹੀ ਜਾਂਦੇ ਹੋ ਪੰਜਾਬ ਦੀ? ਅੱਗੇ ਉਹਨੇ ਪੰਜਾਬ ਦੀ ਗੱਲ ਕੀਤੀ ਹੈ, ਕਿਹੜੇ ਪੰਜਾਬ ਦੀ ਗੱਲ ਕੀਤੀ ਹੈ? ਮੱਝਾਂ ਚੋਰ, ਮੱਝਾਂ ਦੀਆਂ ਮੰਡੀਆਂ ਵਿੱਚੋਂ ਪਰਚੀਆਂ ਦੇ ਨਾਂ 'ਤੇ ਕਰੋੜਾਂ ਰੁਪਈਆ ਕਮਾਇਆ, ਫਿਰੌਤੀਆਂ ਲਈਆਂ ਲੱਖੇ ਸਿਧਾਣੇ ਨੇ। ਅੰਮ੍ਰਿਤਪਾਲ ਨੇ ਆਪ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਤੇ 10-11 ਮੁੰਡੇ ਨਾਲ ਉਹਦੇ ਹੋਰ ਫਸੇ ਬੈਠੇ ਆ। ਕਿਹੜਾ ਕੰਮ ਕੀਤਾ ਯੋਧਿਆਂ ਵਾਲਾ ਦੱਸ ਤਾਂ ਦਿਓ, ਜਿਹੜਾ ਤੁਸੀਂ ਲੈਬ ਹੋ ਜਾਂਦੇ ਹੋ। ਅੰਮ੍ਰਿਤਪਾਲ ਯੋਧਾ, ਸਿਮਰਨਜੀਤ ਮਾਨ ਯੋਧਾ, ਆਪਣੇ ਸਟੈਂਡ 'ਤੇ ਖੜ੍ਹਾ, ਲੱਖਾ ਸਿਧਾਣਾ ਪੰਜਾਬੀ ਮਾਂ ਬੋਲੀ ਦਾ ਰਾਖਾ ਹੈ। ਦੱਸ ਦਿਓ ਕੀਤਾ ਕੀ ਹੈ?
ਪੰਜਾਬ ਨੂੰ ਤੁਹਾਡੀਆਂ ਕਰਤੂਤਾਂ ਬਾਰੇ ਪਤਾ ਨਹੀਂ? ਪੰਜਾਬ ਦੇ ਲੋਕ ਅਣਜਾਣ ਨੇ? ਤੁਹਾਡੀਆਂ ਕਰਤੂਤਾਂ ਦਾ ਭਾਵੇਂ ਸਿਮਰਨਜੀਤ ਮਾਨ ਹੋਵੇ, ਭਾਵੇਂ ਲੱਖਾ ਸਿਧਾਣਾ ਹੋਵੇ, ਭਾਵੇਂ ਅੰਮ੍ਰਿਤਪਾਲ ਹੋਵੇ, ਭਾਵੇਂ ਰਾਜ ਖਾਲਸੇ ਵਰਗੇ ਜਾਂ ਭਾਨੇ ਸਿੱਧੂ ਵਰਗੇ ਹੋਣ, ਇਹਨਾਂ ਦਾ ਸਭ ਦੀਆਂ ਕਰਤੂਤਾਂ ਦਾ ਪਤਾ ਲੋਕਾਂ ਨੂੰ। ਕਿਉਂ ਤੁਹਾਨੂੰ ਲੋਕ ਵੋਟ ਪਾਉਣ ਬਈ? ਤੁਹਾਡੇ ਪਿੱਛੇ ਲੋਕ ਕਿਉਂ ਲੱਗਣ ਬਈ? ਤੁਹਾਡੇ ਪਿੱਛੇ ਲੱਗ ਕੇ ਲੋਕ ਕਿਉਂ ਪੁਲਿਸ ਦੇ ਨਾਲ ਪੰਗਾ ਲੈਣ? ਕਿਉਂ ਫਿਰ ਡਿਬਰੂਗੜ੍ਹ ਜੇਲ੍ਹ ਜਾਣਾ ਪਵੇ? ਕਾਹਦੇ ਲਈ? ਤੁਹਾਨੂੰ ਹਾਲੇ ਸਬਰ ਆਇਆ ਨਹੀਂ? ਯਾਨੀ ਕਿ ਇਹਨਾਂ ਜਿਹੜੀਆਂ ਮੈਂ ਤੋਤੀ ਬਦਮਾਸ਼ਾਂ ਦੀ ਗੱਲ ਕੀਤੀ ਹੈ ਨਾ, ਰਫਤਾਰ ਰਾਏ ਹੋ ਗਿਆ, ਭਾਨਾ ਸਿੱਧੂ, ਰਾਜ ਖਾਲਸਾ, ਲੱਖਾ ਸਿਧਾਣਾ, ਸਿਮਰਨਜੀਤ ਮਾਨ ਹੋ ਗਿਆ, ਇਹਨਾਂ ਦੀ ਗੱਲਬਾਤ ਕਿਉਂ ਕੀਤੀ ਹੈ? ਕਿਉਂਕਿ ਇਹ ਹਰ ਵਕਤ ਪੰਜਾਬ ਨੂੰ ਅੱਗ ਲਾਉਣ ਵਾਲੀ ਗੱਲ ਕਰਦੇ ਆ। ਬਚੋ ਇਹਨਾਂ ਤੋਂ, ਬਚਾਓ ਆਪਣੇ ਬੱਚਿਆਂ ਨੂੰ, ਇਹਨਾਂ ਦਾ ਕੁਛ ਨਹੀਂ ਜਾਣਾ। ਰਫਤਾਰ ਰਾਏ ਨੂੰ ਤੇ ਭਾਨੇ ਸਿੱਧੂ ਨੂੰ ਇੱਕ ਬੇਨਤੀ ਹੈ, ਜੇ ਮੰਨ ਲਓਗੇ ਤਾਂ। ਸਿਮਰਨਜੀਤ ਮਾਨ ਉਹ ਖੱਚ ਹੈ ਜਿਹੜਾ ਤੁਹਾਡੇ ਵਰਗਿਆਂ ਨੂੰ ਮਰਵਾਉਣ ਲੱਗਾ ਮਿੰਟ ਲਾਉਂਦਾ ਤੇ ਮਰਵਾ ਕੇ ਸ਼ਹੀਦ ਬਣਾਉਣ ਲੱਗਾ ਮਿੰਟ ਲਾਉਂਦਾ। ਇਹਨੇ ਚੋਣਾਂ ਜਿੱਤਣੀਆਂ ਹੁੰਦੀਆਂ, ਇਲੈਕਸ਼ਨ ਜਿੱਤਣੀ ਹੁੰਦੀ ਹੈ, ਕੋਈ ਮਤਲਬ ਨਹੀਂ ਇਹਨੂੰ ਪੰਜਾਬ ਦੇ ਨਾਲ, ਨਾ ਪੰਜਾਬ ਦੇ ਮੁੱਦਿਆਂ ਦੇ ਨਾਲ। ਬਚੋ ਆਪਣੇ ਆਪ ਨੂੰ, ਨਾ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰੋ। ਤੇ ਜਿਹੜੇ ਸਿੰਗਰਾਂ ਨੂੰ ਤੁਸੀਂ ਕਹਿੰਦੇ ਹੋ ਕਿ ਛਿੱਤਰ ਫੇਰੋ ਭਾਨਾ ਸਿੱਧੂ, ਤੇ ਜੇ ਉਹਨਾਂ ਨੇ ਛਿੱਤਰ ਤੁਹਾਡੇ ਫੇਰਨਾ ਸ਼ੁਰੂ ਕਰਤਾ ਫੇਰ ਕਰੋਗੇ ਬਈ? ਸ਼ਰਮ ਹੈ ਮਾੜੀ ਮੋਟੀ? ਬਸ ਇੰਨੀ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਇਹ ਜਿਹੜੇ ਤੋਤੀ ਬਦਮਾਸ਼ ਇਕੱਠੇ ਹੋਏ ਨੇ ਨਾ, ਇਹਨਾਂ ਦੀ ਬਦਮਾਸ਼ੀ ਕੋਈ ਨਾ ਕੋਈ ਕੱਢ ਦੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।